ਦੋਵੇਂ ਕਰ ਦਿੰਦੇ ਆਪਾਂ ਦੋਵੇਂ ਹਾਂਜੀ ਬਾਗਾ ਬਾਰਡਰ ਤੋਂ ਬੰਦੇਰ ਸਾਹਿਬ ਪੀਸੀ ਕਰ ਰਹੇ ਆ ਬਹੁਤ ਜ਼ਰੂਰੀ ਮੁੱਦਿਆਂ ਨੂੰ ਲੈ ਕੇ ਜੀ ਕਰੀਏ ਹਾਂਜੀ ਪੰਜਾਬੀ ਸ਼ੁਰੂ ਕਰੋ ਪੰਜਾਬੀ ਸ਼ੁਰੂ ਕਰੋ ਬੰਦੇਰ ਸਾਹਿਬ ਸ਼ੇਅਰ ਕਰ ਦਿਓ ਜੀ ਸ਼ੇਅਰ ਕਰ ਦਿਓ ਚਲੋ ਜੀ ਬੋਲੋ ਹਾਂਜੀ ਬੰਦੇਰ ਸਾਹਿਬ ਮੇਰਾ ਕਾਲ ਵੀ ਸ਼ੋ ਪੰਜਾਬੀ ਯਾਰ ਕਰਾ ਦਿਓ ਹੁਣ ਭਾਜੀ ਕੋਈ ਦਾ ਸਰਵਰ ਲਾਈ ਪੀਡੀਏ ਹਾਂਜੀ ਸਰਵਲ ਲਈ ਮੀਟ ਕਰਦੇ ਆਂ ਅੰਦੀ ਬਹੁਤ ਜ਼ਰੂਰੀ ਜਿਹੜੀ ਗੱਲਬਾਤ ਆ ਉਹ ਕੀਤੀ ਜਾਣੀ ਆ ਸੋ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਲੋ ਤਾਂ ਕਿ ਸਾਰੀ ਆਪਣੀ ਗੱਲਬਾਤ ਹੈ ਜਿਹੜੀ ਪੰਦੇਰਸਰ ਆਪਾਂ ਚੱਕੋ ਇੱਕ ਮਿੰਟ ਲਾ ਲਗਾ ਸ਼ੇਅਰ ਕਰ ਦਿਓ ਸ਼ੇਅਰ ਕਰਦੇ ਜਾਓ ਸ਼ੇਅਰ ਕਰਦੇ ਜਾਓ ਵੱਧ ਤੋਂ ਵੱਧ ਜੁੜ ਜੀਏ ਬਾਸੂ ਦੋ ਤਿੰਨ ਮਿੰਟ ਤੱਕ ਜਿਹੜੀ ਪੀਸੀ ਆ ਸ਼ੁਰੂ ਹੋਣੀ ਆ ਮੀਡੀਆ ਪਹੁੰਚ ਰਿਹਾ ਠੱਡੀ ਕਿਸੀ ਦੇ ਠੱਡੇ ਰੱਖ ਦੋ ਲਗਾ ਦੇਣਾ ਬਾਈ ਲਾਈਵ ਨਾਲ ਜੁੜਦੇ ਜਾਓ ਜੀ ਜਿੰਨੇ ਵੱਧ ਵੱਧ ਜੁੜ ਜਾਗੇ ਦੋ ਤਰੀਕ ਤੇ ਐਕਸ਼ਨ ਨੇ ਹਾਂਜੀ ਕੀ ਹੋ ਗਿਆ ਹਣੇ ਸਾਹਿਬ 1 ਮਿੰਟ ਕੀ ਹੋ ਗਿਆ ਹਣੇ ਹਾਂਜੀ ਸ਼ੇਅਰ ਕਰ ਸ਼ੇਅਰ ਕਰਦੇ ਜਾਓ ਜੀ ਜੁੜ ਜਾਓ ਵੱਧ ਤੋਂ ਵੱਧ ਠੀਕ ਹੈ ਹਾਂਜੀ ਬੰਦੇ ਸਾਹਿਬ ਹਾਂਜੀ ਚਲੋ ਹਿੰਦੀ ਵਿੱਚ ਬੋਲਦੇ ਹਾਂ ਫੋਨ ਕਰਕੇ ਫੋਲੋ ਇੱਕ ਵਾਰ ਕਰ ਕਰ ਹਾਂਜੀ ਨਾ ਕਰੋ ਮਾ ਭਾਈ ਕਰ ਕਰਤ ਕੁਤ ਲਾਭ ਕਰ ਲਾਈਵ ਕਰ ਨਾ ਕਾਲਾ ਪੈ। ਵਧੀਆ ਜੀ ਕਰ ਲੱਖਾਂ ਹਾਂ। ਇਧਰ ਓਕੇ ਜੀ ਚਲੋ। ਵਧੀਆ ਜੀ ਵਧੀਆ। ਹੋਰ ਹੋਰ ਓਕੇ ਜੀ। ਹਾਂ ਜੀ। ਚਲੋ ਵਧੀਆ ਸਾਹਿਬ। ਬੋਲੋ। ਹਾਂ ਜੀ। ਹਾਂ ਜੀ। ਪਹਿਲੀਂ ਜੀ। ਚਲੋ ਹਿੰਦੀ। ਪੰਜਾਬੀ। ਚਲੋ ਚਲੋ ਚਲੋ। ਹਿੰਦੀ ਚ ਕਰ ਲੋ ਜੀ ਪਹਿਲੇ ਹਿੰਦੀ ਚ ਬੋਲੋ ਯਾਰ। ਪੰਜਾਬੀ ਪਹਿਲਾਂ ਕਰੋ ਭਲੇਰ ਸਾਹਿਬ। ਚਲੋ ਦੋਨੇ ਦੋਨੇ ਹੀ ਬੋਲੀਆਂ ਜਾਣੀਆਂ। ਚਲੋ ਸਾਰੇ ਪੱਤਰਕਾਰਾਂ ਦਾ ਭਾਈ ਸਾਹਿਬ ਧੰਨਵਾਦ ਆ। ਅਸੀਂ ਧੰਨਵਾਦ ਕਰਦੇ ਆ ਤੁਹਾਡਾ ਇੱਥੇ ਪਹੁੰਚਣ ਤੇ ਔਰ ਦੇਖੋ ਇੱਕ ਤਾਂ 2 ਮਈ ਦਾ ਪ੍ਰੋਗਰਾਮ ਹੈਗੇ ਆ ਪੂਰੇ ਪੰਜਾਬ ਦੇ ਅੰਦਰ ਮੰਗ ਪੱਤਰ ਦੇਣੇ ਹੈਗੇ ਆ ਠੀਕ ਹੈ ਸਾਰੇ ਡੀਸੀ ਦਫ਼ਤਰਾਂ 'ਕੇ ਕਿਸਾਨ ਮਜ਼ਦੂਰ ਮੋਰਚਾ ਪੰਜਾਬ ਤੇ ਐਸਕੇਐਮ ਨਾਨ ਪੋਲਿਟਿਕਲ ਨੇ ਜੜੀ ਕੜਕ ਨੂੰ ਅੱਗ ਲੱਗੀ ਹੋਈ ਆ ਅਰੇ ਤੋਂ ਕਾ ਜਿਹੜੀ ਪੰਜਾਬ ਦੇ ਅੰਦਰ ਗੜੇ ਮਾਰੀ ਹੋਈ ਆ ਹਰਿਆਣੇ ਚ ਵੀ ਅਕਾ ਲੱਗੀਆਂ ਹੈਗੀਆਂ ਕੜਕ ਨੂੰ ਠੀਕ ਆ ਉਹਨਾਂ ਦਾ ਮੁਆਵਜ਼ਾ ਜਿਹੜਾ ਵਾ ਕਿਸਾਨਾਂ ਨੂੰ 50000 ਰੁਪਏ ਪੱਤੀ ਇਕਦ ਦਿੱਤਾ ਜਾਵੇ ਔਰ 2 ਮਈ ਨੂੰ ਹੀ ਸੀਐਮ ਭਗਵੰਤ ਮਾਨ ਅੰਮ੍ਰਿਤਸਰ ਆ ਰਹੇ ਨੇ ਸਾਡੇ ਕੋ ਉਹਨਾਂ ਦਾ ਖਾਲਸਾ ਕਾਲ ਤੋਂ ਆਉਣ ਦੇ ਸਮਾਚਾਰ ਨੇ ਔਰ ਉਸ ਦਿਨ ਅਸੀਂ ਆਪਣੇ ਸਤਿਕਾਰਯੋਗ ਸੀਐਮ ਸਾਹਿਬ ਨੂੰ ਸਵਾਲ ਕਰਨ ਖਾਲਸਾ ਕਾਲਜ ਜਾਵਾਂਗੇ ਔਰ ਉਦੋਂ ਅਸੀਂ ਜਿਹੜਾ ਆਪਣਾ ਸ਼ਾਮ ਸਿੰਘ اٹਾਰੀ ਵਾਲਾ ਚੌਕ ਆ ਇੱਥੇ ਇਕੱਠੇ ਹੋਵਾਂਗੇ ਇੱਥੇ ਇਕੱਠੇ ਹੋ ਕੇ ਜਿਹੜਾ ਵਾ ਅਸੀਂ ਜਿਹੜਾ ਵਾ ਉਹ ਖਾਲਸਾ ਕਾਲਜ ਨੂੰ ਸਵਾਲ ਕਰਨ ਜਾਵਾਂਗੇ ਵੀ ਸਵਾਲ ਸਾਡੇ ਹੋਣਗੇ ਵੀ ਕੇਂਦਰ ਦਾ ਸਾਡਾ ਮਸਲਾ ਸੀ ਸ਼ੰਭੂ ਤੇ ਖਨੌਰੀ ਮੋਰਚਾ ਕਿਉਂ ਠਾ ਲਿਆ ਗਿਆ ਕੀ ਲੋਡ ਪੈ ਗਈ ਸੀ ਸਰਕਾਰ ਨੂੰ ਕੀ ਸਮੱਸਿਆ ਸੀ ਸਰਕਾਰ ਦੀਆਂ ਔਰ ਉਹਦੇ ਨਾਲ ਜੁੜੇ ਹੋਏ ਪੰਜਾਬ ਸਰਕਾਰ ਨਾਲ ਹੋਰ ਵੀ ਸਵਾਲ ਸੀ ਮੌਕੇ ਤੇ ਕਰਾਂਗੇ ਇਹ ਤੋਂ ਬਾਅਦ 6 ਮਈ ਨੂੰ ਸ਼ੰਭੂ ਥਾਣਾ ਜਿਹੜਾ ਵਾ ਸ਼ੰਭੂ ਥਾਣੇ ਦਾ ਘਰਾਓ ਕੀਤਾ ਜਾਊਗਾ ਜਣਾ ਬਲਵੰਤ ਸਿੰਘ ਜੀ ਬਰਹਮ ਕੇ ਸਮੇਤ ਸਧਾਰਨ ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ ਸ਼ੰਭੂ ਮੋਰਚੇ ਤੇ ਕੁੱਟਿਆ ਮਾਰਿਆ ਗਿਆ ਜੜੇ ਉਹਦੇ ਲਈ ਅਧਿਕਾਰੀ ਜ਼ਿੰਮੇਵਾਰ ਨੇ ਉਹਨਾਂ ਨੂੰ ਅਜੇ ਤੱਕ ਉਹਨਾਂ ਖਿਲਾਫ ਕੋਈ ਕਵਰ ਵੀ ਨਹੀਂ ਹੋਈ ਆ ਜਿਹੜਾ ਪੁਲਿਸ ਜ਼ਬਰ ਹੋਇਆ ਉਹਦੇ ਵਿਰੁੱਧ ਵਿੱਚ ਉਹ ਜਿਹੜਾ ਵਾ ਮੋਰਚਾ ਜਿਹੜਾ ਵਾ ਉਹ ਆਪਾਂ ਲਾਵਾਂਗੇ ਉੱਥੇ ਇਹਦੇ ਵਿੱਚ ਜਿੰਨੀਆਂ ਚੋਰੀਆਂ ਹੋਈਆਂ ਮਾ ਉਥੇ ਟਰੈਕਟਰ ਟਰਾਲੀ ਚੋਰੀ ਹੋਏ ਆ ਸਾਡੇ ਜਿਹੜੇ ਉੱਥੇ ਸਟੇਜਾਂ ਤੋੜੀਆਂ ਗਈਆਂ ਵਾ ਸਾਡੇ ਲੰਗਰ ਤੋੜੇ ਗਏ ਆ ਕਹਿ ਲੋ ਪੱਖੇ ਹੋਣ ਕੂਲਰ ਹੋਣ ਗੱਦੇ ਹੋਣ ਹਰ ਤਰ੍ਹਾਂ ਦੇ ਜਿਹੜਾ ਸਮਾਨ ਆ ਉਹਦੀ ਪਰਪਾਈ ਦਾ ਸਮਾਲ ਹੈਗਾ ਵਾ ਇਹ ਵੀ ਕਰਾਂਗੇ ਇਹ 2 ਮਈ ਦੇ ਮੰਗ ਪੱਤਰਾਂ ਚ ਵੀ ਸਾਡੇ ਸਵਾਲ ਹੋਣਗੇ ਇੱਕ ਤਾਂ ਇਹ ਪ੍ਰੋਗਰਾਮ ਹੈਗਾ ਆਉਣ ਵਾਲੇ ਦਿਨਾਂ ਵਿੱਚ ਸਾਡਾ ਇਹ ਤੋਂ ਗਾਂ ਜਿਹੜੀ 4 ਮਈ ਨੂੰ ਕੇਂਦਰ ਨਾਲ ਮੀਟਿੰਗ ਹੋਣੀ ਸੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆਪਾਂ ਸਰਕਾਰ ਨੂੰ ਖੇਤੀਬਾੜੀ ਮੰਤਰੀ ਨੂੰ ਪੱਤਰ ਲਿਖਤਾ ਵਾ ਵੀ ਜੇ ਉਸ ਮੀਟਿੰਗ ਦੇ ਵਿੱਚ ਪੰਜਾਬ ਦੀ ਸਰਕਾਰ ਬੈੰਦੀ ਹੈਗੀ ਆ ਤਾਂ ਨਾ ਚਾਉਂਦਿਆਂ ਹੋਇਆਂ ਵੀ ਸਾਨੂੰ ਉਸ ਮੀਟਿੰਗ ਬਾਰੇ ਨਾਂ ਜਾਣ ਦਾ ਫੈਸਲਾ ਕਰਨਾ ਪੈਣਾ ਵਾ ਅਸੀਂ ਕੇਂਦਰ ਨੂੰ ਵੀ ਬਰਾਬਰ ਦਾ ਜ਼ਿੰਮੇਵਾਰ ਸਮਝਦੇ ਹਾਂ ਪਰ ਅਸੀਂ ਵੀ ਸਮਝਦੇ ਹਾਂ ਵੀ ਮਸਲੇ ਗੱਲਬਾਤ ਨਾਲ ਬਹਿ ਕੇ ਹੀ ਹੱਲ ਹੋਣੇ ਆ ਪਰ ਜੋ ਪੰਜਾਬ ਸਰਕਾਰ ਨੇ ਸਾਨੂੰ ਮੀਟਿੰਗ 'ਚ ਸੱਦ ਕੇ ਜਿਵੇਂ ਗ੍ਰਿਫਤਾਰ ਕੀਤਾ ਜਿਵੇਂ ਮੋਰਚੇ ਠਾਲੇ ਆ ਮਸਲਾ ਵੀ ਸਾਡਾ ਕੇਂਦਰ ਦੇ ਨਾਲ ਆ ਕੋਈ ਸੂਬੇ ਦੀ ਸਰਕਾਰ ਚਾਹੇ ਪੰਜਾਬ ਹੋਵੇ ਹਰਿਆਣਾ ਹੋਵੇ ਨਾ ਵੀ ਬਹੂਗੀ ਤੇ ਕੋਈ ਫਰਕ ਨਹੀਂ ਪੈਂਦਾ ਹੈਗਾ ਹੁਣ ਅਸੀਂ ਖੇਤੀਬਾੜੀ ਮੰਤਰੀ ਦਾ ਜਿਹੜਾ ਪੱਤਰ ਹੈ ਉਹ ਦੀ ਡੀ ਕਰਾਂਗੇ ਵੀ ਉਹ ਸਾਨੂੰ ਕੀ ਲਿਖ ਕੇ ਭੇਜਦੇ ਹੈਗੇ ਆ ਤਾਂ ਮੈਂ ਸਭੀ ਪੱਤਰਕਾਰੋ ਦਾ ਧੰਨਵਾਦ ਕਰਤਾ ਹਾਂ ਯਹਾਂ ਛੋਟ ਥੋੜੇ ਸੇ ਹਮਾਰੇ ਕਹਿਨੇ ਪਰ ਯਹਾਂ ਪਹੁੰਚੇ ਹੈ ਔਰ ਜੋ ਹਮਾਰੇ ਕਾਰਜਕ੍ਰਮ ਹੈ ਇੱਕ ਤੋਂ 2 ਮਈ ਕੋ ਪੂਰੇ ਪੰਜਾਬ ਮੇ ਜੋ ਪੰਜਾਬ ਹਰਿਆਣਾ ਮੇ ਗੇਹੂ ਜੋ ਹੈ ਸ਼ਾਰਟ ਸਰਕਟ ਸੇ ਜਿਤਨੀ ਹਜ਼ਾਰੋਂ ਕੀ में खेतों में जली है जो औला दृष्टि से हमारा पंजाब हरियाणा के गहूं का नुकसान हो गया है उसकी मांग को लेकर जो हमारे ऊपर किसानों के जबर हुआ उसको लेकर लगभग सारे पंजाब के डीसी दफ्तरों में दो बड़े फॉर्म किसान मजदूर मोर्चा और एसकेएम एम नॉन पोलिटिकल ये मांग पत्र देंगे डीसी साहबान को और हम जैसा सुन रहे हैं प्रचार माध्यमों की ओर से लगभग सीएम साहब दो मई को खालसा कॉलेज अमृतसर में पहुंच रहे हैं और यहां पर हम लोग अपने सीएम से सवाल करने जाएंगे जो उन्होंने खनौरी और शंभू बॉर्डर के ऊपर किया उसकी उसकी क्या मजबूरी थी एमएसपी लीगल गारंटी कानून के ऊपर उनका क्या स्टैंड है ये सब सवाल हम उनसे जाकर करेंगे उसके लिए जो महाराजा सॉरी श्याम सिंह अटारी वाला चौक है जैसे इंडिया गेट बोलते हैं अमृतसर में वहां पर हमारे किसान जो इकट्ठे होंगे और वहां से हम खालसा कॉल्स की ओर जाएंगे इसके अलावा जो चार मई को मीटिंग होनी थी हमारी केंद्र के साथ जिसका हमें चिट्ठी आ गई केंद्र की हमने केंद्र के कृषि मंत्री को पत्र लिखा है और उनसे अनुरोध किया है कि कृपया वहां पंजाब सरकार को ना बैठाया जाए क्योंकि हमारे केंद्र के साथ मुद्दे हैं और कोई भी राज्य सरकार अगर नहीं बैठेगी उसके ऊपर वार्ता का कोई प्रभाव नहीं पड़ने वाला क्यों हमने कहा पंजाब सरकार नहीं बैठनी चाहिए इसलिए कहा जो पंजाब सरकार ने जो केंद्र ने हमारी वार्ता के लिए दावत दी थी उन्नीस को उन्नीस को हमें बुलाकर जिसमें अगली मीटिंग भी चार, चार मई की दे दी गई और जब हमने पंजाब के मिनिस्टर से सवाल किया कि क्या जो आप पुलिस फोर्स इकट्ठी कर रहे हो उसका मकसद क्या हमारे मोर्चे को उखाड़ना है तो दोनों मंत्री एग्रीकल्चर मिनिस्टर जो पंजाब के थे और जो वहां पर हमारे फूड मिनिस्टर थे उन्होंने कहा बिल्कुल ऐसा नहीं है और जब प्रेस ने बाहर हमारे पंजाब के खजाना मिनिस्टर को सवाल किया कि आपने क्या जो फोर्स इकट्ठी की है ये बॉर्डरों के ऊपर वो किस लिए किया है तो खजाना मंत्री ने कहा यह हमारा नशों के खिलाफ मुहिम चल रही है हमने उसके लिए की है किसानों से हमारा कोई लेना देना है इसके बावजूद दोनों मोर्चे उखाड़े गए हमारे स्टेजों के ऊपर जिस तरह से प्रहार किया गया जिस तरह से गुरलाल सिंह घनौर जो आम आदमी पार्टी के एम एल जिस जि, जिस तरह से उसके ऊपर ट्रैक्टर चोरी करने के इल्जाम लगे और हमारा सामान चोरी करने के इल्जाम लगे वो भी आपने देखा है एक तो हमारा ये कार्यक्रम है ये सब सवाल करने और इसलिए हमने उस मीटिंग में पंजाब सरकार को शामिल ना करने का निर्णय लिया भी और शामिल ना केंद्र क्या जवाब देता ये सोचेंगे इसके अलावा 6 मई को शंभू बॉर्डर के ऊपर जो शंभू पुलिस स्टेशन है वहाँ पर 6 मई को मई को बड़ा किसानों का इकट्ठ करके उस थाने का घेराव करेंगे इसलिए बलराम सिंह जी बहराम के जिसको नजाज पीटा गया और बहुत से हमारे किसान और मजदूर हैं जिनको तशद किया गया और जिस तरह से पुलिस जबर किया गया उसके विरोध में चंबू को छह मई को हम लोग वो थाने का गहराव करेंगे एक तो उसका ऐलान कर रहे हैं इसके लिए हमने आज का आप सबको न्योता दिया था कि आज हम आपसे बात करना चाहते ज्यादातर आप लोग बॉर्डर पर थे तो हम बॉर्डर पर आ गए आपका तो धन्यवाद बॉर्डर पर खड़े हैं और भारत पाकिस्तान किसान आगू ਨਰੇਸ਼ ਤਕੈਤ ਨੇ ਇੱਕ ਵੱਡਾ ਬਿਆਨ ਦਿੱਤਾ ਕਿ ਜਿਹੜਾ ਪਾਣੀ ਹੈ ਪਾਕਿਸਤਾਨ ਨੂੰ ਰੋਕਿਆ ਨਹੀਂ ਜਾਣਾ ਚਾਹੀਦਾ ਕਿਉਂਕਿ ਉੱਥੋਂ ਦਾ ਜਿਹੜਾ ਕਿਸਾਨ ਹੈ ਉਹਨੂੰ ਉਹਦਾ ਖੁਮਿਆਦਾ ਪਾਣੀ ਨਾ ਪਾਣਾ ਤੁਸੀਂ ਉਸ ਬਿਆਨ ਦੇ ਨਾਲ ਸਹਿਮਤ ਦੇਖੋ ਜੜਾ ਕੁਝ ਵੀ ਪਹਿਲ ਕਾਮ ਤੇ ਹੋਇਆ ਕੋਈ ਵੀ ਦੇਸ਼ ਦਾ ਨਾਗਰਿਕ ਉਹਦੀ ਨਿੰਦਿਆ ਕਰਦਾ ਵਾ ਇਹੋ ਜਿਹੇ ਘਟਨਾ ਸਾਡੇ ਮੁਲਕ 'ਚ ਨਹੀਂ ਹੋਣੀ ਚਾਹੀਦੀਆਂ ਔਰ ਜੜੇ ਉਹਦੇ ਦੋਸ਼ੀ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ ਪਰ ਉਸ ਮੁੱਦੇ ਨੂੰ ਲੈ ਕੇ ਮੈਂ ਜਿੱਤੋਂ ਚਿੰਤਤ ਹੈਗਾ ਵਾਂ ਸਾਰੇ ਕਸ਼ਮੀਰੀ ਵੀ ਉਹਦਾ ਵਿਰੋਧ ਕਰ ਰਹੇ ਆ ਜਿਵੇਂ ਸਾਡੇ ਭਾਰਤ ਦੇ ਵਿੱਚ ਜਿਵੇਂ ਸਾਡੇ ਪ੍ਰਧਾਨ ਮੰਤਰੀ ਨੇ ਰੇਡੀਓ ਚੈਨਲ ਤੇ ਬੋਲਦਿਆਂ ਕਿਹਾ ਵੀ 140 ਕਰੋੜ ਲੋਕ ਸਾਡਾ ਮਜ਼ਬੂਤੀ ਦਾ ਆਧਾਰ ਨੇ ਔਰ ਮੈਨੂੰ ਲੱਗਦਾ ਵੀ ਇੰਨਾਂ ਗੱਲਾਂ ਨੂੰ ਲੈ ਕੇ ਹਿੰਦੂ ਮੁਸਲਮਾਨਾਂ ਦੇ ਵਿੱਚ ਜਿਹੜਾ ਧਰਮ ਦੇ ਨਾਂ ਤੇ ਪਾੜਾ ਪਾ ਕੇ ਜਿਹੜਾ ਆਪਸੀ ਜੋ ਕੁਝ ਹੋ ਰਿਹਾ ਨਹੀਂ ਹੋਣਾ ਚਾਹੀਦਾ ਠੀਕ ਹੈ ਜੇ ਦੋਸ਼ੀਆਂ ਉਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਤਾਂ ਪ੍ਰਧਾਨ ਮੰਤਰੀ ਜੀ ਵੀ ਅਸੀ ਅਪੀਲ ਕਰਦੇ ਵੀ ਜੜੇ ਵੀ ਸ਼ਰਾਰਤੀ ਅੰਸਰ ਸਾਡੇ ਸਮਾਜਿਕ ਏਕਤਾ ਨੂੰ ਤੋੜ ਰਹੇ ਨੇ ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਔਰ ਤੁਸੀਂ ਜਾਣਦੇ ਹੋ ਵੀ ਜਿਹੜੀ ਟ੍ਰੀਟੀ ਆ ਕ ਮੰਤਰੀ ਪਦਰ ਤੇ ਹੈਗੀ ਆ ਠੀਕ ਹੈ ਜੀ ਮੈਨੂੰ ਨਹੀਂ ਲੱਗਦਾ ਵੀ ਜੋ ਭਾਰਤ ਸਰਕਾਰ ਕਹਿ ਰਹੀ ਐ ਸੰਭਵ ਹੈਗਾ ਕਰਨਾ ਕਾਗਜ਼ਾਂ ਦੇ ਵਿੱਚ ਜਾਂ ਵੈਸੇ ਸੰਭਵ ਹੈਗਾ ਤਾਂ ਇਹ ਸੰਭਵ ਨਹੀਂ ਹੈਗਾ ਮੈਨੂੰ ਲੱਗਦਾ ਜੇ ਜੋਰਪੁਰ ਦੇ ਵਿੱਚ ਕੋਈ ਸਰਹੱਦਾ ਨਹੀਂ ਹੈਗੀਆਂ ਜੇ ਉੱਥੇ ਲੋਕ ਅਮਨਪੂਰ ਪਟੰਗਣਾ ਰਹਿੰਦੇ ਨੇ ਆਪਣਾ ਕਾਰੋਬਾਰ ਕਰਦੇ ਨੇ ਤੇ ਸਾਡੀਆਂ ਸਰਹੱਦਾ ਕਿਉਂ ਹੈਗੀਆਂ ਵਾ ਇਧਰਲੇ ਪਾਸੇ ਤੁਸੀਂ ਪਾਕਿਸਤਾਨ ਚਲੇ ਜਾਓ ਪਾਕਿਸਤਾਨ ਦੇ ਲੋਕ ਭੁੱਖਮਰੀ ਦਾ ਸ਼ਿਕਾਰ ਨੇ ਅਰ ਉਹ ਭੁੱਖੇ ਮਰ ਰਹੇ ਨੇ ਉੱਥੇ ਆਰਥਿਕ ਵਿਕਾਸ ਹੋ ਸੋ